ਚਾਚੀ ਜੀ ਦੀ ਜੀ ਪਾਰਕੀ ਸੰਟਰ ਸਵੇਰੇ 3 ਵਜੇ ਲਾਗੇ ਤਾਗੇ ਚੀਜ਼ਾਂ ਵੀ ਰਿਕਵਰ ਹੋ ਗਈਆਂ ਆਈਫੋਨ 13 ਪ੍ਰੀ ਤੇ ਮੋਟਰਸਾਈਕਲ ਵੀ ਰਿਕਵਰ ਹੋ ਗਿਆ ਐਡ ਡੋਮੀਨੋਜ਼ ਪੀਜ਼ਾ ਦੇ ਕੰਮ ਕਰਦਾ ਤੇ ਦੋਨੋਂ ਹੀ ਤੁਰੰਤ ਰੈਂਡਸਟ੍ਰੀਟ ਦੇ ਰੈਂਡ ਵੱਲ ਗਏ। ਥਾਣਾ ਬੀ ਡਿਵੀਜ਼ਨ ਨੇ ਐਫ ਆਈ ਆਈ ਨੰਬਰ 53 ਦਰਜ ਕੀਤੀ ਹੈ 22 ਤਿੰਨ 2025 ਅੰਡਰ ਸੈਕਸ਼ਨ 304 35 ਬੀ ਐਨ ਐਸ ਪੁਲਿਸ ਬੀਐਨਐਸ ਐਕ ਇਹਦੇ ਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਵਿਕਰਮਜੀਤ ਸਿੰਘ ਅਲਾਇਸ ਪਿੰਟੂ ਤੇ ਦੂਸਰਾ ਲਖਪ੍ਰੀਤ ਸਿੰਘ ਅਲਾਇਸ ਲਖ ਇਹਨਾਂ ਨੇ ਪਿਛਲੇ ਦਿਨੀ ਹੀ ਇੱਕ ਸਨੇਚਿੰਗ ਕੀਤੀ ਜੀ ਪਾਠੀ ਸਿੰਘ ਤੋਂ ਸਵੇਰੇ 3 ਵਜੇ ਲਾਗੇ ਤਾਗੇ ਜਿਦੇ ਚ ਉਹਨਾਂ ਨੇ ਪਾਠੀ ਸਿੰਘ ਦਾ ਮੋਟਰਸਾਈਕਲ ਤੇ ਆਈਫੋਨ ਖੋਇਆ ਸੀਗਾ ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ ਪੁਲਿਸ ਟੀਮਸ ਅ ਮਗਰ ਲੱਕੇ ਮਨਿੰਦਰ ਜੀ ਨੇ ਏਸੀਪੀ ਵੈਸਟ ਸੋਰੀ ਐਸ.ਪੀ. ਮਨਿੰਦਰ ਜੀ ਤੇ ਐਸ.ਐਚ.ਓ. ਬੀ ਡਿਵੀਜ਼ਨ ਸੁਖਵੀਰ ਜੀ ਇਹਨਾਂ ਨੇ ਪੁਲਿਸ ਟੀਮਸ ਬਣਾਈਆਂ ਤੇ ਪੂਰੀ ਤਹਿਕੀਕਾ ਸ਼ੁਰੂ ਕੀਤੀ ਤੇ ਜਦੋਂ ਹੀ ਆਪਣਾ ਜਿਹੜੇ ਇਹ ਦੋਨੋਂ ਦੋਸ਼ੀ ਗ੍ਰਿਫਤਾਰ ਹੋਏ ਤੇ ਇਹਨਾਂ ਤੋਂ ਸਾਨੂੰ ਚੀਜ਼ਾਂ ਵੀ ਰਿਕਵਰ ਹੋ ਗਈਆਂ ਆਈਫੋਨ 13 ਵੀ ਤੇ ਮੋਟਰਸਾਈਕਲ ਵੀ ਰਿਕਵਰ ਹੋ ਗਿਆ ਤੇ ਇਹਦੇ ਨਾਲ ਨਾਲ ਹੀ ਜੋ ਸਾਨੂੰ ਪਤਾ ਚੱਲੇ ਆ ਕਿ ਜਿਹੜਾ ਵਿਕਰਮਜੀਤ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਇੱਕ ਸਨਾਚਿੰਗ ਦਾ ਕੇਸ ਹੈਗਾ ਇਹ ਤੇ 10ਵੀਂ ਪਾਸ 10ਵੀਂ ਪੜਿਆ ਹੋਇਆ ਤੇ 144 ਨੰਬਰ 20 144/20 ਨੰਬਰ ਮਕਦਮਾ ਇਹਦੇ ਤੇ ਆਲਰੇਡੀ ਦਰਸੀ ਤੇ ਜਿਹੜਾ ਲਖਪ੍ਰੀਤ ਸਿੰਘ ਹੈ ਉਹ ਉਹਦੇ ਤੇ ਫਿਲਹਾਲ ਕੋਈ ਵੀ ਕੇਸ ਨਹੀਂ ਦਰਸੀਗਾ ਇਹ 30 ਤੇ 26 ਸਾਲ ਦੇ ਹੈਗੇ ਤੇ ਇਹ ਜਿਹੜਾ ਲਖਪ੍ਰੀਤ ਸਿੰਘ ਨਾਲ ਇਸ ਲਵ ਹੈ ਇਹ ਡੋਮੀਨੋਜ਼ ਪੀਜ਼ਾ ਦੇ ਕੰਮ ਕਰਦਾ ਤੇ ਦੋਨੋਂ ਹੀ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਹੈ ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੁਕਦਮਾ ਪਹਿਲਾ ਵੀ ਟਰੇਸ ਹੋ ਗਿਆ B ਡਿਵੀਜ਼ਨ ਵਾਲਾ ਤੇ ਉਸ ਤੋਂ ਇਲਾਵਾ ਵੀ ਸਾਡੇ ਇੱਕ ਦੋ ਮੁਕਦਮੇ ਹੋਰ ਵੀ ਟਰੇਸ ਹੋ ਚੁੱਕੇ ਨੇ ਦੇਖੋ ਸਾਡੀ ਪੂਰੀ ਡਿਸਟ੍ਰਿਕਟ ਪੁਲਿਸ ਕਮਿਸ਼ਨੇਟ ਦੀ ਪੁਲਿਸ ਪੂਰੀ ਮਸਤ ਹੈ ਤੇ ਜਿਵੇਂ ਵੀ ਸਾਡੇ ਹੋਰ ਕੁਝ ਸਾਹਮਣੇ ਆਊਗਾ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਅਸੀਂ ਹੋਰ ਵੀ ਕ੍ਰੈਕਡਾਊਨ ਕਰ ਰਹੇ ਹਾਂ ਡਿਲੀਵਰੀ ਬॉयਸ ਤੇ ਵੀ ਪਿੱਛੇ ਵੀ ਇੱਕ ਦੂਸਰਾ ਕੇਸ ਹੋਇਆ ਸੀ ਉਹਦੇ 'ਚ ਵੀ ਅਸੀਂ Amazon ਡਿਲੀਵਰੀ ਬॉय ਤੇ ਦੇ ਨਾਲ ਜੋ ਤੋਫਾ ਹੋਇਆ ਸੀ ਉਹ ਵੀ ਅਸੀਂ ਕ੍ਰੈਕਡਾਊਨ ਕੀਤਾ ਹੈ ਤੇ ਟਾਈਮ ਟੂ ਟਾਈਮ ਅਸੀਂ ਇੱਕ ਕ੍ਰੈਕਡਾਊਨ ਕਰੀ ਜਾ ਰਹੇ ਹਾਂ ਕੇਸਸ ਤੇ ਤੇ ਨਤ ਪਾ ਰਹੇ ਹਾਂ ਜੀ ਫਿਰ ਦੋਵੇਂ ਵਾਰਦਾਤਾ ਤੇ ਇਹ ਦੋਵੇਂ ਦੋਸ਼ੀ ਹੈਗੇ ਕਿ ਇਹਨਾਂ ਦੇ ਕੋਈ ਨਾਮ ਨਹੀਂ ਨਈਂ ਦੇਖੋ ਜੀ ਜਿਹੜਾ ਵਿਕਰਮਜੀਤ ਸਿੰਘ ਤੇ ਲਖਪ੍ਰੀਤ ਸਿੰਘ ਦੋ ਦੋਸ਼ੀ ਨੇ ਜਿਹੜਾ ਤਾਂ ਵਿਕਰਮਜੀਤ ਸਿੰਘ ਹੈ ਉਹ ਦੋ ਵਾਰਦਾਤਾ ਦਾ ਦੋਸ਼ੀ ਹੈ ਜਿਹੜਾ ਲਖਪ੍ਰੀਤ ਸਿੰਘ ਹੈ ਉਹ ਇਕੱਲੇ ਇਸੀ ਵਾਰਦਾਤਾ ਦੋਸ਼ੀ ਹੈ ਹਲੇ ਹੋਰ ਵੀ ਅਸੀਂ ਪਤਾ ਕਰ ਰਹੇ ਹਾਂ ਐਮ ਜੋ ਸਾਡੇ ਜੋ ਸਾਨੂੰ ਜੋ ਉਮੀਦ ਹੈ ਹੋਰ ਵੀ ਕੇਸਿਸ ਇਹਨਾਂ ਦੇ ਨਿਕਲਣਗੇ ਸਰ ਟੋਟਲ 2 ਕੇਸਾਂ ਵਿੱਚ ਇਨਵੋਲਵਮੈਂਟ ਸੀ ਜਣੀ ਕਿ ਬਹੁਤ ਜ਼ਿਆਦਾ ਸੀਸੀਟੀਵੀ ਫੁਟੇਜ ਵੀ ਬਾਇਰਲ ਹੋਈ ਸੀ ਇੱਕ ਤਾਂ ਜੇਈ ਵਾਲੀ ਜਿਹੜੀ ਫਰੇਚਿੰਗ ਹੋਈ ਸੀ ਇੱਕ ਪਾਚੀ ਵਾਲੀ ਫਰੇਚਿੰਗ ਹੋਈ ਸੀ ਹਾਂਜੀ ਬਿਲਕੁਲ ਜੀ ਸਰ ਜੇਈ ਕੋਲੋਂ ਟੋਟਲ ਮੁੱਠ ਕਿੰਨੀ ਕੀਤੀ ਗਈ ਸੀ ਉਹ ਅਸੀਂ ਹਲੇ ਸਾਰਾ ਕਰ ਰਹੇ ਹਾਂ ਇਨਵੈਸਟੀਗੇਟ ਤੇ ਜਿਵੇਂ ਹੀ ਸਾਰਾ ਆਪਣਾ ਇਨਵੈਸਟੀਗੇਸ਼ਨ ਇਹ ਜੋ ਵੀ ਸਾਹਮਣੇ ਆਊਗਾ ਅਸੀਂ ਤੁਹਾਡੇ ਤੱਕ ਲੈ ਕੇ ਹਾਂਜੀ ਉਹ ਵੀ ਬ੍ਰਾਮਣ ਹੋਗੀ ਉਹ ਅਸੀਂ ਆਰਟੀ ਆਫਿਸ ਤੋਂ ਕਨਫਰਮ ਕਰਾ ਲਾਂਗੇ ਉਹ ਸੀ ਪਿਸਟਲ ਕਰ ਰਹੇ ਆ ਜੀ ਪਿਸਟਲ ਤੇ ਕੀਤੀ ਸੀ ਉਹਲੇ ਹਾਲੇ ਅਸੀਂ ਕੋਸ਼ਿਸ਼ ਕਰਨ ਕਰ